ਨਵੇਂ ਸਾਲ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਟਵੀਟ ਕਰਕੇ ਸਾਰਿਆਂ ਨੂੰ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਨਵੇਂ ਸਾਲ 2026 ਦੀਆਂ ਆਪ ਸਭ ਨੂੰ ਮੁਬਾਰਕਾਂ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਆਉਣ ਵਾਲਾ ਸਾਲ ਖੁਸ਼ੀਆਂ ਅਤੇ ਕਾਮਯਾਬੀ ਭਰਿਆ ਹੋਵੇ। ਅਸੀਂ ਆਪਣੇ ਫਰਜ਼ ਵਜੋਂ ਬੀਤੇ ਸਾਲ 2025 ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ, ਬੱਚਿਆਂ ਨੂੰ ਚੰਗੀ ਸਿੱਖਿਆ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਪੰਜਾਬ ਦੇ ਮੱਥੇ ਤੋਂ ਨਸ਼ੇ ਦੇ ਅਤੇ ਭ੍ਰਿਸ਼ਟਾਚਾਰ ਵਰਗੇ ਕਲੰਕ ਸਾਫ਼ ਕਰਨ ਦੇ ਲਈ ਸਖਤ ਐਕਸ਼ਨ ਕੀਤੇ। ਅੱਗੇ cm bhagwant mann ਕਹਿੰਦੇ ਨੇ ਕਿ ਇਸੇ ਲੜੀ ਦੇ ਤਹਿਤ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਵੀ ਅਸੀਂ ਵਿਕਾਸ ਦੇ ਕੰਮਾਂ ਨੂੰ ਇਸੇ ਤਰੀਕੇ ਦੇ ਨਾਲ ਜਾਰੀ ਰੱਖਾਂਗੇ। इसी में चला दो, इसी में चला दो। मैं।
ਜਿਹੜਾ ਨਵਾਂ ਸਾਲ ਹੈ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਹੋਵੇ ਔਰ ਇਸ ਸਾਲ ਦੇ ਵਿੱਚ ਸਾਰੇ ਤਰੱਕੀਆਂ ਕਰਨ। ਔਰ ਉਹਨਾਂ ਨੇ ਆਪਣੀ ਵਚਨਬੱਧਤਾ ਨੂੰ ਵੀ ਦੁਹਰਾਇਆ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਦੇ ਵਿੱਚ ਅਸੀਂ ਬਹੁਤ ਸਾਰੇ ਐਸੇ ਕੰਮ ਕੀਤੇ ਨੇ ਜਿਹੜੇ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਨੇ ਔਰ ਅਸੀਂ ਉਹਨਾਂ ਕੰਮਾਂ ਨੂੰ ਅੱਗੇ ਵੀ ਆਉਣ ਵਾਲੇ ਸਾਲ ਦੇ ਵਿੱਚ ਵੀ 2026 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਾਰੀ ਰੱਖਾਂਗੇ। cm bhagwant mann ਨੇ ਟਵੀਟ ਕਰਕੇ ਸਾਰਿਆਂ ਨੂੰ ਨਵੇਂ ਸਾਲ ਦੀ ਜਿੱਥੇ ਵਧਾਈ ਦਿੱਤੀ ਹੈ, ਉੱਥੇ ਸਾਰਿਆਂ ਦੀ ਚੰਗੀ ਸਿਹਤ ਅਤੇ ਕਾਮਯਾਬੀ ਦੇ ਲਈ ਔਰ ਖੁਸ਼ੀਆਂ ਭਰਿਆ ਸਾਲ ਹੋਵੇ, ਐਸੀ ਵੀ ਕਾਮਨਾ ਉਹਨਾਂ ਦੇ ਵੱਲੋਂ ਆਪਣੇ ਟਵੀਟ ਦੇ ਵਿੱਚ ਕੀਤੀ ਗਈ ਹੈ। ਸਾਲ 2026 ਦੇ ਪਹਿਲੇ ਦਿਨ ਚੰਡੀਗੜ੍ਹ ਦੇ ਵਿੱਚ ਹਲਕੀ ਬਾਰਿਸ਼ ਹੋ ਰਹੀ ਹੈ ਅਤੇ ਇਸ ਦੇ ਨਾਲ ਹੀ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਬੱਦਲਵਾਈ ਅਤੇ ਮੀਂਹ ਦਾ ਸਿਲਸਿਲਾ ਜਾਰੀ ਹੈ, ਜਿਸ ਕਾਰਨ ਠੰਡ ਦਾ ਅਸਰ ਹੋਣ ਕਾਰਨ ਠੰਡ ਦਾ ਅਸਰ ਜਿਹੜਾ ਹੋਰ ਵੱਧ ਗਿਆ ਹੈ। ਭਾਰਤੀ ਮੌਸਮ ਵਿਭਾਗ ਯਾਨੀ ਕਿ IMD ਦੇ ਵਿਗਿਆਨੀ ਡਾਕਟਰ ਨਰੇਸ਼ ਕੁਮਾਰ ਨੇ ਦੱਸਿਆ ਹੈ ਕਿ ਉੱਤਰੀ ਭਾਰਤ ਦੇ ਵਿੱਚ ਪਿਛਲੇ ਕਰੀਬ 2 ਹਫ਼ਤਿਆਂ ਤੋਂ ਸੰਘਣੀ ਧੁੰਦ ਛਾਈ ਹੋਈ ਹੈ ਅਤੇ ਅੱਜ ਨਵੇਂ ਸਾਲ ਵਾਲੇ ਦਿਨ ਅਸਮਾਨ ਦੇ ਵਿੱਚ ਬੱਦਲ ਛਾਏ ਰਹਿਣ ਦੇ ਨਾਲ-ਨਾਲ ਦਿਨ ਵੇਲੇ ਠੰਡ ਦਾ ਪ੍ਰਕੋਪ ਵੀ ਲਗਾਤਾਰ ਜਾਰੀ ਰਹੇਗਾ। ਇਸ ਦੌਰਾਨ ਸਕਾਈਮੈਟ ਦੇ ਮੌਸਮ ਵਿਗਿਆਨੀ ਮਹੇਸ਼ ਪਲਾਵਤ ਅਨੁਸਾਰ ਪੰਜਾਬ ਅਤੇ ਹਰਿਆਣਾ ਦੇ ਉੱਪਰ ਬਣੇ ਚੱਕਰਵਰਤੀ ਸਰਕੂਲੇਸ਼ਨ ਕਾਰਨ ਦਿੱਲੀ ਅਤੇ NCR ਦੇ ਵਿੱਚ ਵੀ ਮੌਸਮ ਦੀ ਪਹਿਲੀ ਹਲਕੀ ਬਾਰਿਸ਼ ਹੋ ਸਕਦੀ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ 3 ਜਨਵਰੀ ਤੋਂ ਸੀਤ ਲਹਿਰ ਚੱਲਣ ਕਾਰਨ ਘੱਟੋ ਘੱਟ ਤਾਪਮਾਨ ਜਿਹੜਾ ਉਹ 5 ਡਿਗਰੀ ਸੈਲਸੀਅਸ ਤੋਂ ਹੇਠਾਂ ਡਿੱਗ ਸਕਦਾ ਹੈ। ਔਰ ਮੌਸਮ ਵਿਭਾਗ ਮੁਤਾਬਕ ਉੱਤਰੀ ਪਾਕਿਸਤਾਨ ਦੇ ਉੱਪਰ ਇੱਕ ਸਰਗਰਮ ਪੱਛਮੀ ਗੜਬੜੀ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਉਹਦੇ ਕਾਰਨ ਅਗਲੇ 2-3 ਦਿਨਾਂ ਤੱਕ ਹਿਮਾਲਿਆ ਖੇਤਰਾਂ ਦੇ ਵਿੱਚ ਬਾਰਿਸ਼ ਅਤੇ ਬਰਫ਼ਬਾਰੀ ਜਾਰੀ ਰਹੇਗੀ। ਦਿੱਲੀ ਦੇ ਵਿੱਚ ਅਗਲੇ 5 ਦਿਨਾਂ ਤੱਕ ਬਹੁਤ ਸੰਘਣੀ ਧੁੰਦ ਪੈਣ ਦਾ ਅਨੁਮਾਨ ਹੈ, ਜਿੱਥੇ ਵੀਰਵਾਰ ਨੂੰ ਵੱਧ ਤੋਂ ਵੱਧ ਤਾਪਮਾਨ 14 ਤੋਂ 16 ਡਿਗਰੀ ਅਤੇ ਘੱਟ ਤੋਂ ਘੱਟ ਤਾਪਮਾਨ 9 ਤੋਂ 11 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਦੱਸੀ ਗਈ ਹੈ। ਨਵੇਂ ਸਾਲ ਦੀ ਆਮਦ ਹੋ ਚੁੱਕੀ ਹੈ, ਪੂਰਾ ਦੇਸ਼ ਨਵੇਂ ਸਾਲ ਦਾ ਜਸ਼ਨ ਮਨਾ ਰਿਹਾ ਹੈ। ਨਵੇਂ ਸਾਲ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਉੱਥੇ ਹੀ ਬੀਤੀ ਰਾਤ ਤੋਂ ਹੀ ਲੋਕਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਨਵਾਂ ਸਾਲ ਮਨਾਇਆ, ਪਰ ਹੁਣ ਨਵੇਂ ਸਾਲ ਦੇ ਦਿਨ ਮੰਦਰਾਂ ਦੇ ਵਿੱਚ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਸ਼ਰਧਾਲੂ ਮੰਦਰਾਂ ਦੇ ਵਿੱਚ ਪਹੁੰਚ ਰਹੇ ਨੇ। ਇਹ ਦਿਨ ਅਕਸਰ ਉਤਸ਼ਾਹ ਅਤੇ ਧਾਰਮਿਕ ਜਸ਼ਨ ਦੇ ਨਾਲ ਮਨਾਇਆ ਜਾਂਦਾ ਹੈ। ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ ਤੇ ਲੋਕ ਆਪਣੇ ਪੁਰਾਣੇ ਗੁਨਾਹਾਂ ਤੋਂ ਮੁਕਤੀ ਅਤੇ ਨਵੇਂ ਸਾਲ ਦੇ ਵਿੱਚ ਤਾਜ਼ਗੀ ਅਤੇ ਅਰਦਾਸ ਕਰਦੇ ਨੇ, ਉੱਥੇ ਹੀ ਸ਼ਾਂਤੀ ਅਤੇ ਆਤਮਿਕ ਤਾਜ਼ਗੀ ਮਹਿਸੂਸ ਕਰਦੇ ਨੇ। ਇਸ ਮੌਕੇ ਤੇ ਹਰਿਦੁਆਰ, ਪ੍ਰਯਾਗਰਾਜ, ਵਾਰਾਣਸੀ, ਉਜੈਨ, ਖਾਟੂ ਸ਼ਾਮ, ਅਯੋਧਿਆ ਮੰਦਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਖਣ ਨੂੰ ਮਿਲੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਤਸਵੀਰਾਂ ਇਹ ਦਰਸਾਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਰਿਦੁਆਰ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਵਾਰਾਣਸੀ, ਉਜੈਨ, ਖਾਟੂ ਸ਼ਾਮ, ਅਯੋਧਿਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ ਔਰ ਇਹੀ ਕਾਰਨ ਹੈ ਕਿ ਲੋਕ ਸ਼ਰਧਾ ਦੇ ਨਾਲ ਇਸ ਦਿਨ ਨੂੰ ਮਨਾ ਰਹੇ ਨੇ ਔਰ ਉਮੀਦ ਕਰ ਰਹੇ ਨੇ ਕਿ ਜਿਹੜਾ ਨਵਾਂ ਸਾਲ ਸਾਰਿਆਂ ਦੇ ਲਈ ਉਹ ਖੁਸ਼ੀਆਂ ਭਰਿਆ ਹੋਵੇ। ਔਰ ਇਹ ਤਸਵੀਰਾਂ ਇਹ ਚੀਜ਼ ਬਿਆਨ ਕਰਦੀਆਂ ਨੇ ਜਿੱਥੇ ਬੀਤੇ ਰਾਤ ਬਹੁਤ ਸਾਰੇ ਐਸੇ ਇਵੈਂਟ ਹੋਏ ਹੋਣਗੇ ਜਿੱਥੇ ਲੋਕਾਂ ਨੇ ਜਸ਼ਨ ਮਨਾਇਆ ਹੋਏਗਾ ਔਰ ਉਹਦੇ ਨਾਲ ਹੀ ਕੁਝ ਤਸਵੀਰਾਂ ਜਿਹੜੀਆਂ ਇਹ ਚੀਜ਼ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਹੈ ਇਸ ਨਿਊ ਈਅਰ ਨੂੰ ਲੈ ਕੇ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਧਾਰਮਿਕ ਸਥਾਨਾਂ ਦੇ ਉੱਤੇ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਔਰ ਅਯੋਧਿਆ ਦੇ ਵਿੱਚ ਰਿਕਾਰਡ ਤੋੜ ਲੋਕ ਇਸ ਵਾਰ ਪਹੁੰਚੇ ਨੇ। ਔਰ ਖਾਟੂ ਸ਼ਾਮ ਦੀਆਂ ਵੀ ਬੀਤੇ ਕੱਲ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਕਿ ਖਾਟੂ ਸ਼ਾਮ ਮੰਦਿਰ ਦੇ ਵਿੱਚ ਨਵੇਂ ਸਾਲ ਦੇ ਮੌਕੇ ਦੇ ਉੱਤੇ ਲੋਕ ਨਤਮਸਤਕ ਹੋਣ ਦੇ ਲਈ ਇੱਕ ਦਿਨ ਪਹਿਲਾਂ ਤੋਂ ਹੀ ਖਾਟੂ ਸ਼ਾਮ ਪਹੁੰਚ ਰਹੇ ਸੀ। ਉਜੈਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਇਹ ਵੱਖ-ਵੱਖ ਤੀਰਥ ਸਥਾਨਾਂ ਦੀਆਂ ਅਸੀਂ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ ਕਿਉਂਕਿ ਲੋਕ ਇਸ ਦਿਨ ਨੂੰ ਬੜੀ ਆਸਥਾ ਦੇ ਨਾਲ ਔਰ ਧਾਰਮਿਕ ਹੋ ਕੇ, ਔਰ ਜੇ ਤੁਸੀਂ ਪੰਜਾਬ ਦੀ ਗੱਲ ਕਰੋਗੇ ਤੇ ਸ੍ਰੀ ਹਰਿਮੰਦਰ ਸਾਹਿਬ ਵੀ ਸਵੇਰ ਤੋਂ ਲੋਕਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਲੰਬੀਆਂ-ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਲੋਕ ਜਿਹੜੇ ਨੇ ਉਹ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਰਹੇ ਨੇ ਔਰ ਉੱਥੇ ਹੀ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ ਕਿ ਸਾਰਾ ਸਾਲ ਉਹਨਾਂ ਦਾ ਜਿਹੜਾ ਹੈ ਉਹ ਇਸੇ ਤਰੀਕੇ ਦੇ ਨਾਲ ਧਾਰਮਿਕ ਰਵੇ, ਗੁਰੂ ਦੇ ਚਰਨਾਂ ਦੇ ਵਿੱਚ ਬੀਤੇ। ਔਰ ਇਸੇ ਕਰਕੇ ਜਿਹੜੇ ਜਿਹੜੇ ਵੀ ਧਰਮ ਦੇ ਲੋਕ ਨੇ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਨੇ। ਔਰ 6 ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਜਿਹੜੀਆਂ ਪੇਸ਼ ਕੀਤੀਆਂ ਨੇ, ਇੱਥੋਂ ਪਤਾ ਲੱਗਦਾ ਹੈ ਕਿ ਨਵੇਂ ਸਾਲ ਦੀ ਜਿਹੜੀ ਖੁਸ਼ੀ ਹੈ ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਨਾਈ ਜਾ ਰਹੀ ਹੈ। ਮੋਹਾਲੀ ਪੁਲਿਸ ਨੇ ਨਵੇਂ ਸਾਲ ਦੀ ਮੁਬਾਰਕ ਦਿੰਦੇ ਹੋਏ ਇੱਕ ਟਵੀਟ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਵੇਂ ਕਿ ਅਸੀਂ ਨਵੇਂ ਸਾਲ ਦੇ ਸਵਾਗਤ ਦੇ ਲਈ ਤਿਆਰ ਹਾਂ, ਤੁਹਾਡੀ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਇਸ ਖਾਸ ਰਾਤ ਨੂੰ ਯਾਦਗਾਰ ਅਤੇ ਸੁਰੱਖਿਆ ਬਣਾਉਣ ਦੇ ਲਈ ਕਿਰਪਾ ਕਰਕੇ ਹੇਠ ਲਿਖੇ ਦਿਸ਼ਾ ਨਿਰਦੇਸ਼ਾਂ ਨੂੰ, ਮਤਲਬ ਇਹ ਨਿਰਦੇਸ਼ ਜਿਹੜੇ ਸੀ ਉਹਨਾਂ ਨੇ ਬੀਤੇ ਕੱਲ ਸ਼ਾਮ ਨੂੰ ਹੀ ਇਹ ਨਿਰਦੇਸ਼ ਜਾਰੀ ਕੀਤੇ, ਕਿਉਂਕਿ ਬਹੁਤ ਸਾਰੇ ਕਲੱਬਾਂ ਪੱਬਾਂ ਦੇ ਵਿੱਚ ਲੋਕ ਜਸ਼ਨ ਮਨਾਉਣ ਦੇ ਲਈ ਜਾਂਦੇ ਨੇ ਔਰ ਖਾਸ ਕਰਕੇ ਟਰਾਈ ਸਿਟੀ ਦੇ ਵਿੱਚ ਕੱਲ ਬਹੁਤ ਸਾਰੇ ਇਵੈਂਟ ਜਿਹੜੇ ਸੀਗੇ ਉਹ ਵੱਖ-ਵੱਖ ਵੈਨਿਊਜ਼ ਦੇ ਉੱਪਰ ਹੋ ਰਹੇ ਸੀ ਔਰ ਉਸ ਨੂੰ ਲੈ ਕੇ ਇਹ ਪੁਲਿਸ ਦੇ ਵੱਲੋਂ ਇੱਕ ਹੈਪੀ ਨਿਊ ਇਅਰ ਵੀ ਕੀਤਾ ਗਿਆ ਸਾਰਿਆਂ ਨੂੰ ਔਰ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਉਹਨਾਂ ਨੇ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਲੋਕ ਸ਼ਰਾਬ ਪੀ ਕੇ ਗੱਡੀ ਨਾ ਚਲਾਉਣ, ਹਮੇਸ਼ਾ ਕਿਸੇ ਐਸੇ ਦੋਸਤ ਨੂੰ ਡਰਾਈਵਰ ਬਣਾਓ ਜਿਹੜਾ ਸ਼ਰਾਬ ਨਹੀਂ ਪੀਂਦਾ। ਜੇ ਤੁਸੀਂ ਸ਼ਰਾਬ ਪੀਤੀ ਹੋਈ ਹੈ ਤੇ ਟੈਕਸੀ ਜਾਂ ਕੈਬ ਕਰਕੇ ਉਹਦੀ ਸਹਾਇਤਾ ਦੇ ਨਾਲ ਤੁਸੀਂ ਆਪਣੇ ਘਰ ਪਹੁੰਚੋ ਔਰ ਸਮੇਂ ਸਿਰ ਘਰ ਪਹੁੰਚਣ ਦੀ ਲਈ ਵੀ ਉਹਨਾਂ ਨੇ ਕਿਹਾ ਸੀਗਾ ਕਿ ਸਮੇਂ ਸਿਰ ਤੁਸੀਂ ਆਪਣੇ ਆਪਣੇ ਜਸ਼ਨ ਮਨਾਉਣ ਤੋਂ ਬਾਅਦ ਘਰਾਂ ਨੂੰ ਪਹੁੰਚੋ ਔਰ ਸਾਰੇ ਨਿਯਮਾਂ ਦੀ ਪਾਲਣਾ ਕਰੋ, ਨਿਯਮਾਂ ਦਾ ਸਤਿਕਾਰ ਕਰੋ, ਇੱਕ ਦੂਜੇ ਦੀ ਸੁਰੱਖਿਆ ਦਾ ਧਿਆਨ ਰੱਖੋ ਅਤੇ ਖੁਸ਼ੀਆਂ ਦੇ ਨਾਲ ਨਵਾਂ ਸਾਲ ਮਨਾਓ, ਕਿਉਂਕਿ ਬਹੁਤ ਵਾਰ ਐਸਾ ਹੁੰਦਾ ਹੈ ਕਿ ਨਵੇਂ ਸਾਲ ਦੀ ਖੁਸ਼ੀ ਰਾਤ ਨੂੰ ਲੋਕ ਇੰਨੇ ਲੰਬੇ ਸਮੇਂ ਤੱਕ ਮਨਾ ਲੈਂਦੇ ਨੇ ਕਿ ਸਵੇਰ ਨੂੰ ਫਿਰ ਉਹਨਾਂ ਦੇ ਉੱਪਰ ਕਈ ਤਰੀਕੇ ਦੀਆਂ ਕਾਰਵਾਈਆਂ ਵੀ ਹੋ ਜਾਂਦੀਆਂ ਨੇ। ਸੋ ਇਸੇ ਕਰਕੇ ਪੁਲਿਸ ਦੇ ਵੱਲੋਂ ਇਹ ਜਿਹੜੀ ਇੱਕ ਪੋਸਟਰ ਸਾਂਝਾ ਕੀਤਾ ਗਿਆ ਸੀ ਔਰ ਸਾਰਿਆਂ ਨੂੰ ਉਹਨਾਂ ਨੇ ਨਵੇਂ ਸਾਲ ਦੀ ਵਧਾਈ ਵੀ ਦਿੱਤੀ ਹੈ।
ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਤਲਵਾੜਾ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਮਹਿਲਾ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਘਟਨਾ ਨੂੰ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਤਲਵਾੜਾ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਜ਼ਖਮੀ ਮਹਿਲਾ ਦੀ ਪਹਿਚਾਣ ਰਣਵੀਰ ਕੌਰ ਵਜੋਂ ਹੋਈ ਹੈ, ਜੋ ਕਿ ਤਲਵਾੜਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਜ਼ਮੀਨੀ ਵਿਵਾਦ ਦੇ ਚੱਲਦੇ ਪਹਿਲਾਂ ਵੀ ਆਰੋਪੀਆਂ ਦੇ ਵੱਲੋਂ ਮਹਿਲਾ ਦੀ ਜਾਇਦਾਦ ਹੜਪਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸੰਬੰਧੀ ਪੀੜਤ ਵੱਲੋਂ ਜ਼ਿਲ੍ਹਾ ਅਤੇ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਹਨਾਂ ਸ਼ਿਕਾਇਤਾਂ ਤੋਂ ਨਾਰਾਜ਼ ਹੋ ਕੇ ਆਰੋਪੀਆਂ ਨੇ 4 ਦਿਨ ਪਹਿਲਾਂ ਮਹਿਲਾ ਦੇ ਘਰ ਦੇ ਵਿੱਚ ਦਾਖਲ ਹੋ ਕੇ ਉਸ ਤੇ ਹਮਲਾ ਕੀਤਾ ਤੇ ਬੁਰੇ ਤਰੀਕੇ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਹੈ। ਇਸ ਹਮਲੇ ਦੌਰਾਨ ਪੀੜਤ ਮਹਿਲਾ ਦੀ ਬਾਂਹ ਦੀ ਹੱਡੀ ਟੁੱਟ ਗਈ ਹੈ ਤੇ ਉਸ ਨੂੰ ਹੋਰ ਵੀ ਗੰਭੀਰ ਸੱਟਾਂ ਵੱਜੀਆਂ ਨੇ।
ਜ਼ਿਲ੍ਹੇ ਦੇ ਤਲਵਾੜਾ ਵਿਖੇ ਇੱਕ ਜਿਹੜੀ ਘਟਨਾ ਵਾਪਰੀ ਹੈ, ਇੱਕ ਮਹਿਲਾ ਦੇ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਨੇ 4 ਦਿਨ ਪਹਿਲਾਂ ਯਾਨੀ ਕਿ 27-28 ਤਰੀਕ ਨੂੰ ਸਵੇਰੇ ਤੜਕੇ 3 ਵਜੇ ਹਮਲਾ ਕੀਤਾ ਗਿਆ, ਕੁੱਟਮਾਰ ਕੀਤੀ ਗਈ। ਕਾਰਨ ਸੀ ਕੁਝ ਜ਼ਮੀਨੀ ਵਿਵਾਦ ਔਰ ਬੁਰੀ ਤਰ੍ਹਾਂ ਨਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ, ਜ਼ਖਮੀ ਹੈ ਇਹ ਰਣਵੀਰ ਕੌਰ ਜੀ ਇਹਨਾਂ ਦਾ ਨਾਮ ਹੈ ਔਰ ਇਹਨਾਂ ਦੇ ਨਾਲ ਇੰਨੀ ਬੁਰੀ ਤਰ੍ਹਾਂ ਦੇ ਨਾਲ ਇਹ ਕੁੱਟਮਾਰ ਹੋਈ ਹੈ ਕਿ ਇਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਬਾਂਹ ਦੇ ਉੱਤੇ ਫ੍ਰੈਕਚਰ ਹੈ ਔਰ ਹੋਰ ਵੀ ਸਰੀਰ ਤੇ ਕਾਫੀ ਸੱਟਾਂ। ਲਗਾਤਾਰ 4 ਦਿਨ ਹੋ ਗਏ ਨੇ ਤੇ ਕੋਈ ਵੀ ਹਜੇ ਤੱਕ ਪੁਲਿਸ ਜਿਹੜੀ ਕਾਰਵਾਈ ਨਹੀਂ ਕੀਤੀ ਗਈ ਹੈ, ਕੋਈ ਆਰੋਪੀ ਅਰੈਸਟ ਨਹੀਂ ਕੀਤਾ ਗਿਆ ਹੈ। ਇੱਥੇ ਤੱਕ ਕਿ ਜਿਹੜੀ ਇਹਨਾਂ ਦੇ ਬਿਆਨ ਵਗੈਰਾ ਵੀ ਜਿਹੜੇ ਆ ਉਹ ਨਹੀਂ ਲਏ ਗਏ ਹਨ ਪੁਲਿਸ ਵੱਲੋਂ। ਔਰ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਛੁੱਟੀ ਮਿਲ ਜਾਏਗੀ ਹਸਪੀਟਲ ਤੋਂ, ਚਾਹੇ ਅੱਜ ਕੱਲ੍ਹ ਜਾਂ ਹਫ਼ਤੇ ਤੱਕ ਜਦੋਂ ਵੀ ਹੈ, ਘਰ ਇਹ ਪਹੁੰਚੂਗੇ ਤੇ ਉਸ ਵੇਲੇ ਇਹਨਾਂ ਦੇ ਪੁਲਿਸ ਦੇ ਜਿਹੜੇ ਬਿਆਨ ਜਿਹੜੇ ਲਏ ਜਾਣਗੇ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਫਿਰ ਅੱਗੇ ਵਧਦੇ ਹਾਂ। ਇਹ ਹਾਂਜੀ ਮੈਡਮ, ਕੀ ਨਾਮ ਕੀ ਹੈ ਆਪਣਾ?
ਰਣਵੀਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਤਲਵਾੜਾ ਜੀ।
ਅੱਛਾ, ਇਹ ਜਿਹੜੀਆਂ ਸੱਟਾਂ ਚੋਟਾਂ ਤੁਹਾਡੇ ਲੱਗੀਆਂ, ਇੱਥੇ ਪਹੁੰਚਿਆ ਹਸਪੀਟਲ, ਇਹ ਕਦੋਂ ਦੀ ਗੱਲ ਹੈ?
ਇਹ ਸ਼ਨੀਵਾਰ ਰਾਤ ਦੀ ਗੱਲ ਹੈ ਜੀ, 3, 3:30 ਵਜੇ।
ਅੱਛਾ, ਕਿਹਨਾਂ ਨੇ ਇਹ ਸੱਟ ਚੋਟ ਮਾਰੀਆਂ, ਪਤਾ ਕੁਛ?
ਇਹ ਸਰ ਮੇਰੀ ਜ਼ਮੀਨ ਨੇ ਜਿਨ੍ਹਾਂ ਨੇ ਹੜੱਪੀ ਆ ਨਾ, ਰੇਲਵੇ ਦਾ ਕਹਿ ਕੇ।
ਹਾਂਜੀ।
ਮੇਰਾ ਘਰ ਵਾਲਾ ਹੜੱਪਿਆ ਤਾਂ ਮੈਂ ਪ੍ਰਸ਼ਾਸਨ ਕੋਲ ਗਈ ਆ ਤੇ ਕੁਛ ਜ਼ਬਰਦਸਤੀ ਜ਼ਮੀਨ ਮੇਰੀ ਉੱਥੇ ਛੱਤੀ ਜਾਂਦੇ ਪਏ ਆ, ਹੜੱਪੀ ਜਾਂਦੇ ਪਏ, ਮੈਨੂੰ ਧਮਕਾਈ ਜਾਂਦੇ ਪਏ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ ਕਿ ਰਿਪੋਰਟਾਂ ਵਾਪਸ ਲੈ ਲੈ, ਇਸ ਘਰੋਂ ਨਿਕਲ ਜਾ, ਨਹੀਂ ਤਾਂ ਤੈਨੂੰ ਤੇਰੇ ਬੱਚੇ ਨੂੰ ਪਰਿਵਾਰ ਨੂੰ ਖਤਮ ਕਰ ਦਾਂਗੇ, ਜੋ ਤੇਰੇ ਸਹੁਰੇ ਨਾਲ ਕੀਤਾ ਉਹ ਤੇਰੇ ਨਾਲ ਵੀ ਕਰਾਂਗੇ ਅਸੀਂ।
ਹੂੰ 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 ਹੂੰ। ਤੇ ਇਹ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਕਿੰਨੇ ਜਣੇ ਸੀਗੇ?
ਤਿੰਨ ਚਾਰ ਬੰਦੇ ਸੀ, ਦੋ ਤਿੰਨ ਜਨਾਨੀਆਂ ਵੀ ਸੀ।
ਅੱਛਾ, ਇਹਨਾਂ 'ਚ ਪਛਾਣ ਹੋਈ ਕਿਸੇ ਦੀ ਅਜੇ ਤੱਕ?
ਸਰ ਰਾਮ ਸਿੰਘ ਵਕੀਲ ਇਹਨਾਂ ਨੇ ਹੀ ਕਰਵਾਇਆ ਜੋ ਵੀ ਕਰਵਾਇਆ।
ਅੱਛਾ, ਤੁਸੀਂ ਇਹ ਹਸਪੀਟਲ 'ਤੇ ਕੌਣ ਲੈ ਕੇ ਆਇਆ ਤੈਨੂੰ?
ਹੋਰ ਹਸਪੀਟਲ ਸਰ, ਜਦੋਂ ਮੈਂ ਨਿੱਕੇ ਮੇਰੇ ਮੂੰਹ ਤੇ ਕੱਪੜਾ ਪਾ ਲਿਆ ਨਾ, ਜਦੋਂ ਮੈਂ ਆਪਣਾ ਆਪ ਛਡਾਇਆ, ਮੇਰੇ ਮਾਰੀਆਂ ਕਾਫੀ ਟੱਕ ਲੱਗੇ ਹੋਏ ਆ, ਮੇਰੀ ਪਲੇਟ ਵੀ ਹਿੱਲ ਗਈ ਆ, ਹੱਡੀ ਵੀ। ਤੇ ਜਦੋਂ ਮੈਂ ਚੀਕਾਂ ਮਾਰੀਆਂ ਉਦੋਂ ਘਰ ਦਾ ਮੇਰੇ ਘਰ ਵਾਲਾ ਬਾਹਰ ਨਿਕਲਿਆ, ਉਹਨੇ ਦੇਖਿਆ ਜਦੋਂ ਤਾਂ ਮੈਂ ਕਿਹਾ ਦੌੜ ਜਾ ਦੌੜ ਜਾ, ਤੈਨੂੰ ਨਾ ਕੁਛ ਕੋਈ ਮਾਰ ਦੇ। ਉਹ ਅੰਦਰੋਂ ਠਾਲ ਕੇ ਲਿਆ ਸਾਰਿਆਂ ਨੂੰ।
ਅੱਛਾ।
ਫਿਰ ਐਂਬੂਲੈਂਸ ਬੁਲਾਈ ਆ, ਗੁਆਂਢੀ ਵੀ ਸੱਦੇ ਆ ਤਾਂ।
ਅੱਛਾ, ਪੁਲਿਸ ਸਟੇਸ਼ਨ ਜਿਹੜਾ ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਪੁਲਿਸ ਦੀ ਸੁਣਵਾਈ ਹੋਈ ਹੈ ਕਿਸੇ ਤਰ੍ਹਾਂ ਦੀ? ਤੁਹਾਡੇ ਕੋਲ ਪੁਲਿਸ ਆਈ ਹੈ, ਕੋਈ ਬਿਆਨਬਾਜ਼ੀ ਲਈ?
ਨਹੀਂ, ਹਜੇ ਤਾਂ ਕੋਈ ਨਹੀਂ ਆਈ। ਉਹਨਾਂ ਨੇ ਕਿਹਾ ਵੀ ਜਦੋਂ ਐਕਸਰੇ ਹੋ ਜਾਣਗੇ ਤਾਂ ਅਸੀਂ ਘਰ ਆ ਜਾਵਾਂਗੇ ਤਾਂ ਦੱਸ ਦਈਓ, ਤੁਹਾਡੇ ਬਿਆਨ ਲੈ ਜਾਵਾਂਗੇ, ਨਹੀਂ ਤਾਂ ਥਾਣੇ ਆ ਕੇ ਦੇ ਜਿਓ।
ਅੱਛਾ, ਤੁਹਾਡੇ ਘਰ 'ਚ ਹੋਰ ਤਾਂ ਨਹੀਂ ਕਿਸੇ ਤਰ੍ਹਾਂ ਦਾ ਵੀ ਕੋਈ ਮਤਲਬ ਕਿਸੇ ਨੂੰ ਕੋਈ ਇੰਜਰਡ ਹੋਇਆ ਜਾਂ ਮਤਲਬ ਜ਼ਖਮੀ ਹੋਇਆ ਜਾਂ?
ਨਹੀਂ ਸਰ, ਕੀ ਪਤਾ ਅਗਲੇ ਘਰੇ ਸਾਰੇ ਘਰਦਿਆਂ ਨੂੰ ਹੀ ਮਾਰਨ ਆਏ ਸੀਗੇ। ਮੈਂ ਉਸ ਟਾਈਮ ਬਾਹਰ ਨਿਕਲੀ, ਬਾਥਰੂਮ ਕਰਨ ਨਿਕਲੀ ਸੀ ਬਾਹਰ ਮੈਂ।
ਅੱਛਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ, ਕੋਈ ਕਾਰਵਾਈ ਨਹੀਂ ਕੀਤੀ ਹੈ।
ਪੁਲਿਸ ਸਟੇਸ਼ਨ ਤੁਹਾਡੇ ਤੋਂ ਕਿੰਨਾ ਕੁ ਦੂਰ ਆ?
ਪੁਲਿਸ ਸਟੇਸ਼ਨ ਜੀ ਸਾਡਾ ਸਬਜ਼ੀ ਮੰਡੀ ਆ, ਦੂਰ ਆ ਸਾਡਾ ਤੇ ਬਸ।
ਕਿੰਨਾ ਕੁ ਟਾਈਮ ਲੱਗਦਾ ਮਤਲਬ ਜਾਣ ਨੂੰ?
ਪੁਲਿਸ ਨੂੰ 5-10 ਮਿੰਟ ਲੱਗ ਜਾਂਦੇ ਜਾਣ ਨੂੰ।
ਯਾਨੀ ਕਿ ਨਜ਼ਦੀਕ ਹੀ ਹੈ ਤੁਹਾਡੇ ਕੋਲ ਪੁਲਿਸ ਥਾਣਾ?
ਨਜ਼ਦੀਕ ਹੀ ਆ। ਨਹੀਂ, ਹਸਪੀਟਲ MR ਕੱਟ ਹੋ ਗਈ ਸੀ। ਪੁਲਿਸ ਦਾ ਫੋਨ ਆਇਆ ਸੀ ਸਾਨੂੰ ਉੱਦਣ ਹੀ ਐਤਵਾਰ ਨੂੰ, ਤੇ ਪਰ ਆਏ ਨਹੀਂ ਹੈਗੇ ਕੋਈ ਵੀ।
ਕੋਈ ਵੀ ਆਇਆ ਨਹੀਂ ਅਜੇ ਤੱਕ। ਅੱਜ ਕਿੰਨੇ ਦਿਨ ਹੋ ਗਏ? 4 ਦਿਨ ਹੋ ਗਏ ਜੀ? 4-5 ਦਿਨ ਹੋ ਗਏ।
4 ਦਿਨ ਹੋ ਗਏ ਆ ਜੀ।
ਠੀਕ। ਸੋ ਤੁਸੀਂ ਸੁਣਿਆ ਕਿ 4 ਦਿਨ ਗੁਜ਼ਰ ਗਏ ਆ, ਅਜੇ ਤੱਕ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਜਿਸ ਜਗ੍ਹਾ ਦੇ ਉੱਤੇ ਹਮਲਾ ਹੋਇਆ, ਪੁਲਿਸ ਨਜ਼ਦੀਕ ਹੀ, ਮਤਲਬ ਕਹਿ ਲਓ ਵੀ 5-4 ਮਿੰਟ ਦਾ ਜਿਹੜਾ ਰਸਤਾ ਸੀ ਪੁਲਿਸ ਸਟੇਸ਼ਨ ਦਾ। ਇਹ ਤਲਵਾੜਾ ਪੁਲਿਸ ਨੇ ਹਜੇ ਤੱਕ ਨਾ ਤਾਂ ਆਰੋਪੀ ਫੜੇ ਹੈ ਤੇ ਨਾ ਹੀ ਕੋਈ ਕਾਰਵਾਈ ਕੀਤੀ ਹੈ। ਤੇ ਬਾਕੀ ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਗੁੰਡਾਗਰਦੀ ਦਾ ਖੇਲ ਦੇਖਣ ਨੂੰ ਮਿਲਿਆ ਹੈ ਔਰ ਜਿਹੜੀ ਬਿਆਨਬਾਜ਼ੀ ਬਣੀ ਹੋਈ ਹੈ, ਕਿਉਂਕਿ ਇਹਨਾਂ ਨੂੰ ਕਿਹਾ ਗਿਆ ਹੈ ਜਦੋਂ ਛੁੱਟੀ ਮਿਲ ਜਾਏਗੀ ਇਹ ਖੁਦ ਥਾਣੇ ਜਾ ਕੇ ਬਿਆਨ ਦੇਣ। ਤੇ ਮਾਮਲਾ ਕਿਤੇ ਨਾ ਕਿਤੇ ਇਹ ਆਪਾਂ ਕਹਿ ਸਕਦੇ ਹਾਂ ਦਾਲ ਦੇ ਵਿੱਚ ਕਾਲਾ ਜਾਂ ਇਵੇਂ ਲੱਗਦਾ ਕਿ ਦਾਲ ਹੀ ਕਾਲੀ ਹੈ। ਤੇ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ ਜਾਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਕਰਨਾ ਹੈ ਜਿਹੜਾ ਮਾਮਲੇ ਨੂੰ ਇੰਨੇ ਠੰਡੇ ਬਕਸੇ ਦੇ ਵਿੱਚ ਪਾਇਆ ਗਿਆ ਹੈ। ਹਾਂਜੀ ਸਰ, ਇੱਕ ਲੇਡੀਜ਼ ਆਈ ਹੈ, ਝਗੜੇ ਦਾ ਕੋਈ ਕੇਸ ਆ ਤਲਵਾੜੇ ਦੇ ਵਿੱਚ, ਉਹਦੇ ਵਿੱਚ ਜਿਹੜੀ ਕੀ ਟ੍ਰੀਟਮੈਂਟ ਚੱਲ ਰਹੀ ਹੈ ਤਾਂ ਕੀ ਉਹਨਾਂ ਦੇ ਮਤਲਬ ਇੰਜਰੀ ਵਗੈਰਾ?
ਐਕਚੁਅਲੀ ਇਹ ਲੜਾਈ ਝਗੜੇ ਦਾ ਕੇਸ ਹੈ। ਇਹਦਾ ਪਰਚਾ ਵੀ ਤਲਵਾੜੇ ਕੱਟ ਹੋਇਆ। ਪਰਚਾ ਕੱਟਣ ਤੋਂ ਬਾਅਦ ਜਿਹੜੀ ਪੁਲਿਸ ਇਨਫੋਰਮੇਸ਼ਨ ਹੈ, ਉਹ ਵੀ ਇਹਨਾਂ ਨੇ ਜਿਹੜੇ ਤਲਵਾੜੇ ਪਰਚਾ ਜਿਹੜੇ ਡਾਕਟਰ ਸਾਹਿਬ ਨੇ ਕੱਟਿਆ, ਉਹਨਾਂ ਨੇ ਦਿੱਤੀ ਹੈ। ਉਸ ਤੋਂ ਬਾਅਦ ਇਹ ਆਰਥੋ ਓਪੀਨੀਅਨ ਲਈ ਸਾਡੇ ਕੋਲ ਆਇਆ ਪੇਸ਼ੈਂਟ। ਹਜੇ ਤੱਕ ਪੁਲਿਸ ਵੱਲੋਂ ਇਹਦੀ ਜਿਹੜੀ ਵੀ ਕੋਈ ਸਟੇਟਮੈਂਟ ਨਹੀਂ ਲਈ ਗਈ, ਬਟ ਟ੍ਰੀਟਮੈਂਟ ਪਾਰਟ ਸਾਡੇ ਵੱਲੋਂ ਇਹਦਾ ਸਟਾਰਟ ਹੈ। ਅਸੀਂ ਇੱਥੇ ਵੀ ਇਹਦਾ ਐਕਸਰੇ ਕੀਤਾ ਹੈਗਾ ਤੇ ਅੰਡਰ ਟ੍ਰੀਟਮੈਂਟ ਹੈ ਪੇਸ਼ੈਂਟ।
ਜੀ, ਇਹਨਾਂ ਦੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਇਹਨਾਂ ਦੇ ਮੇਨ ਜਿਹੜੀ ਸੱਟ ਹੈ, ਉਹ ਹੈਗੀ ਹੈ ਮੋਢੇ ਦੇ। ਕੋਈ ਪਹਿਲਾਂ ਦਾ ਆਪਰੇਸ਼ਨ ਹੋਇਆ, ਜੋ ਐਕਸਰੇ ਦੇ ਵਿੱਚ ਪਲੇਟ ਦਿਖ ਰਹੀ ਹੈ, ਉਹਦਾ ਸਕਰੂ ਲੂਜ਼ ਹੈ। ਉਹ ਮੇਨ ਉਹੀ ਹੈ ਕਲੈਵੀਕਲ ਦਾ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਇਸ ਪੇਸ਼ੈਂਟ ਨੂੰ ਇੱਥੇ ਆਇਆ?
ਇਹ ਪੇਸ਼ੈਂਟ ਨੂੰ 2-3 ਦਿਨ ਹੋਏ ਆ ਸਾਡੇ ਕੋਲ ਆਏ ਨੂੰ ਨਾ।
ਚੀਨੀ ਵਾਲੇ ਕਲਾਂ ਦੇ ਵਿੱਚ 25 ਸਾਲਾ ਬਲਤੇਜ ਸਿੰਘ ਦੀ ਦਿਲ ਦਾ ਦੌਰਾ ਪੈਣ ਕਾਰਨ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਆਪਣੇ ਮਾਤਾ-ਪਿਤਾ ਦਾ ਇਕੱਲਾ ਪੁੱਤਰ ਸੀ। ਬਲਤੇਜ ਸਿੰਘ ਸਾਲ 2023 ਦੇ ਵਿੱਚ ਸਟੱਡੀ ਵੀਜ਼ਾ ਤੇ ਕੈਨੇਡਾ ਦੀ ਸਰੀ ਸ਼ਹਿਰ ਦੇ ਵਿੱਚ ਗਿਆ ਸੀ। ਪਰਿਵਾਰ ਨੇ ਬਲਤੇਜ ਦੇ ਚੰਗੇ ਭਵਿੱਖ ਦੇ ਲਈ 40 ਲੱਖ ਰੁਪਏ ਦਾ ਕਰਜ਼ਾ ਲੈ ਕੇ ਉਸ ਨੂੰ ਵਿਦੇਸ਼ ਭੇਜਿਆ ਸੀ। ਦੱਸ ਦਈਏ ਕਿ ਮਾਤਾ-ਪਿਤਾ ਆਪਣੇ ਪੁੱਤਰ ਦੇ ਆਖਰੀ ਦਰਸ਼ਨਾਂ ਨੂੰ ਤਰਸ ਰਹੇ ਨੇ। ਪਰਿਵਾਰ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਪੁੱਤਰ ਦੇ ਸਰੀਰ ਨੂੰ ਭਾਰਤ ਲਿਆਉਣ ਦੀ ਮੰਗ ਕਰ ਰਿਹਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਾਡਾ ਦਰਸ਼ਨ ਸਿੰਘ।
ਦਰਸ਼ਨ ਜੀ, ਇਹ ਕਿੰਨੇ ਕੀ ਲੱਗਦਾ ਸੀ ਤੇ ਕਿੰਨੇ ਚਿਰ ਤੋਂ ਕਿਵੇਂ ਇਹਨਾਂ ਨੇ ਪੜ੍ਹਾਇਆ ਲਿਖਾਇਆ, ਬਾਹਰ ਭੇਜਿਆ ਜੀ?
ਇਹ ਮੇਰਾ ਭਤੀਜਾ, ਮੇਰੇ ਚਾਚੇ ਦਾ ਪੁੱਤ ਹੈ। ਉਹ ਇਕੱਲਾ ਹੀ ਬੱਚਾ ਸੀਗਾ। ਅਸੀਂ ਇੱਥੇ ਅਕੈਡਮੀ 'ਚ ਪੜ੍ਹਾਇਆ ਟੱਲੇ ਵਾਲ, ਵੀ ਪੜ੍ਹ ਲਿਖ ਕੇ ਬੱਚੇ ਦਾ ਭਵਿੱਖ ਬਣ ਜੂ ਪੂਰੇ। ਪੜ੍ਹਾ ਕੇ ਫਿਰ ਅਸੀਂ ਬਾਹਰ ਭੇਜਿਆ। ਇਹਨੇ ਵਿਚਾਰੇ ਨੇ ਸਾਰੀ ਉਮਰ ਕੰਡਕਟਰੀ ਕਰਕੇ, ਮਿਹਨਤ ਕਰਕੇ ਪੈਸੇ ਜਾਂ ਜੋ ਜਿੰਨੇ ਵੀ ਕਿਸੇ ਬਣੇ ਰਿਸ਼ਤੇਦਾਰ ਤੋਂ ਫੜ ਕੇ ਜੋ ਵੀ ਹੋਇਆ ਸਾਤੋਂ, ਅਸੀਂ ਬੱਚੇ ਨੂੰ ਬਾਹਰ ਭੇਜਿਆ। 2 ਸਾਲ ਹੋ ਗਏ ਸੀ ਗਏ ਨੂੰ। ਵਧੀਆ ਹੋਣਹਾਰ ਜਵਾਕ ਸੀ, ਸਮਾਰਟ ਸੀ ਪੂਰਾ, ਹਰ ਇੱਕ ਗੱਲ ਸਮਝਦਾ ਸੀ। ਮੈਂ ਕੁਦਰਤੀ ਦੇਣ ਇਹੋ ਜਿਹੀ ਹੋ ਗਈ। ਹੁਣ ਸਾਨੂੰ ਇਹੀ ਉਹ ਸਾਰੇ ਰਿਸ਼ਤੇਦਾਰਾਂ ਨੂੰ ਸਭ ਨੂੰ ਇਹੀ ਹੋਇਆ ਪਿਆ ਵੀ ਕਦੋਂ ਉਹ ਆਵੇ। ਅਸੀਂ ਆਪਦੇ ਹੱਥੀਂ ਆਪਦੀ ਰੀਤੀ ਰਿਵਾਜ ਅਨੁਸਾਰ ਆਪਦੇ ਮਨ ਨੂੰ ਸਬਰ ਖੜਾ ਹੋ ਜੂਗਾ।
ਕੀ ਸਰਕਾਰਾਂ ਤੋਂ ਕੀ ਚਾਹੋਗੇ?
ਹੋਰ ਤਾਂ ਹੁਣ ਕੀ ਚਾਹਣਾ ਜੀ, ਇਹੀ ਸਾਡੀ ਤਾਂ ਮੰਗ ਹੈ ਵੀ ਸਾਡੀ ਬੱਚੇ ਦੀ ਲਾਸ਼ ਸਾਨੂੰ ਇੱਥੇ ਮਿਲ ਜੇ। ਜਿਸ ਤਰ੍ਹਾਂ ਵੀ ਸਾਡੀ ਹੈਲਪ ਉੱਥੋਂ ਦੀ ਸਰਕਾਰ ਦੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ, ਇੱਥੋਂ ਦੇ ਜਾ ਕੇ ਸਮਾਜ ਸੇਵੀਆਂ ਰਾਹੀਂ ਸਾਡੀ ਹੈਲਪ ਕਰਕੇ ਸਾਡੀ ਬਸ ਇਹੀ ਹੈਲਪ ਕੀਤੀ ਜਾਵੇ, ਸਾਡੀ ਵੱਡੀ ਇਹੀ ਆ।
ਇਹਨਾਂ ਦੀ ਕੋਈ ਕਰਜ਼ਾ ਵਗੈਰਾ ਵੀ?
ਕਰਜ਼ੇ ਤਾਂ ਹੁਣ ਹੁੰਦੀ ਆ ਹਰ ਇੱਕ ਜ਼ਿਮੀਂਦਾਰ ਦੇ ਜੀ, ਫੜ ਫੜਾ ਕੇ ਭੇਜੇ ਜਾਂਦੇ ਨੇ ਪੈਸੇ ਜਿਹਦੇ ਕੋਲ ਜਮ੍ਹਾਂ ਪਏ ਆ।
ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਇਹ ਤੇ ਉਹ ਮੁੰਡਾ ਤੇ ਉਹਦੀ ਮਾਂ ਹੀ ਆ ਦੋਨੇ ਜੀ। ਉਹ ਅਸੀਂ ਚਾਚੇ ਤਾਏ ਆ ਸਕੇ ਪਰਿਵਾਰ ਦੇ। ਬੱਚਾ ਹੋਰ ਭੈਣ ਭਰਾ ਹੈ ਨਹੀਂ ਕੋਈ, ਉਹ ਇਕੱਲਾ ਹੀ ਸੀ ਵਿਚਾਰਾ।
ਕੀ ਨਾਮ ਤੁਹਾਡਾ ਜੀ?
ਮੇਰਾ ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਬੇਟੇ ਨੂੰ ਕਿੰਨਾ ਟਾਈਮ ਹੋ ਸੀ ਬਾਹਰ ਭੇਜਿਆ ਤੇ
ਤਕਰੀਬਨ 2 ਸਾਲ ਹੋ ਗਏ।
ਕਿਵੇਂ ਬਾਹਰ ਜਾਣ ਦੀ ਇੱਛਾ ਰੱਖਦਾ ਉਹ ਰੱਖਦਾ ਸੀ, ਤੁਹਾਡੇ ਵੱਲੋਂ ਸ਼ੌਂਕ ਸੀ ਬਾਹਰ ਭੇਜਣਾ ਹੈ?
ਅਸਲ ਤਾਂ ਮੇਰੇ ਮਨ 'ਚ ਹੀ ਸ਼ੌਂਕ ਸੀ ਵੀ ਬੱਚਾ ਪੂਰਾ ਕਰ ਜੇ। ਮੇਰਾ ਆਪ ਦਾ ਬਾਪ ਵੀ 8 ਸਾਲ ਦੀ ਉਮਰ 'ਚ ਹੀ ਮੁੱਕ ਗਿਆ ਸੀ।
ਲਾਸਟ ਟਾਈਮ ਕਿਹਨੂੰ ਗੱਲ ਹੋਈ ਤੁਹਾਡੀ?
ਮੇਰੇ ਤਾਂ ਡੈੱਡ ਬੋਡੀ ਛੇਤੀ ਆ ਜੇ ਬਸ।
ਲਾਸਟ ਟਾਈਮ ਗੱਲ ਹੋਈ ਸੀ?
ਲਾਸਟ ਟਾਈਮ 22 ਤਰੀਕ ਨੂੰ ਗੱਲ ਹੋਈ ਸੀ।
ਕੀ ਕਹਿੰਦਾ?
ਮੈਂ ਬੱਚੇ ਨੂੰ ਐਂ ਵੀ ਕਿਹਾ ਸੀ ਮੇਰੇ ਪੁੱਤ ਵਾਪਸ ਆ ਜਾ।
25 ਤਰੀਕ ਨੂੰ ਸ਼ਾਮ ਨੂੰ ਫੋਨ ਆਉਂਦਾ, ਕਹਿੰਦਾ ਵੀ ਸੁੱਤਾ ਪਿਆ ਰਹਿ ਗਿਆ।
ਕੋਈ ਟੈਨਸ਼ਨ ਰੱਖਦਾ ਸੀ?
ਬਸ ਟੈਨਸ਼ਨ ਤੋਂ ਫੀਸ ਫੂਸ ਦੀ ਲੈਂਦਾ ਸੀ ਬੱਚਾ, ਫੀਸ ਨਿਕਲਦੀ ਨਹੀਂ।
ਪੜ੍ਹਾਈ ਪੂਰੀ ਹੋ ਗਈ ਸੀ, ਕੰਮ ਕਰਦਾ ਸੀ?
ਇਹ ਪੜ੍ਹਾਈ ਰਹਿੰਦੀ ਸੀਗੀ।
ਮੰਗ ਕੀ ਹੈਗੀ ਹੈ ਸਰਕਾਰ ਤੋਂ?
ਮੰਗ ਤਾਂ ਬਸ ਇਹੀ ਆ ਵੀ ਸਾਡੀ ਬੱਚੇ ਦੀ ਲਾਸ਼ ਹੀ ਛੇਤੀ ਆ ਜੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ, ਪਿੰਡ ਜੋਗਾਨੰਦ, ਜ਼ਿਲ੍ਹਾ ਬਠਿੰਡਾ। ਬੇਟੇ ਬਲਤੇਜ ਸਿੰਘ ਤਕਰੀਬਨ 2 ਸਾਲ ਪਹਿਲਾਂ ਜੀ ਆਪਦੇ ਸਟੱਡੀ ਵੀਜ਼ੇ 'ਤੇ ਭੇਜਿਆ ਸੀਗਾ ਜੀ ਕੈਨੇਡਾ ਦੇ ਵਿੱਚ। ਇਸ ਟਾਈਮ ਉਹ ਸਰੀ ਰਹਿ ਰਿਹਾ ਸੀ।
ਕੀ ਜਾਣਕਾਰੀ ਮਿਲੀ, ਕੀ ਗੱਲ ਹੋਈ?
ਜਾਣਕਾਰੀ ਬਸ ਫੋਨ ਆਇਆ ਸਾਡੇ ਰਿਸ਼ਤੇਦਾਰੀ ਚੋਂ, ਉੱਥੇ ਬੇਟਾ ਹੋਰ ਆ ਸਾਡਾ ਇਹਨਾਂ ਦੇ, ਉਹਨਾਂ ਦਾ ਫੋਨ ਆਇਆ ਬਸ ਵੀ ਸਾਇਲੈਂਟ ਅਟੈਕ ਆ ਗਿਆ।
ਤੇ ਕੋਈ ਟੈਨਸ਼ਨ ਵਗੈਰਾ ਦੱਸਦੇ ਸੀ ਕੋਈ?
ਟੈਨਸ਼ਨ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ,
ਕਾਹਦੀ?
ਟੈਨਸ਼ਨ ਤਾਂ ਇਹ ਹੈ ਵੀ ਕਰਜ਼ਾ ਚੱਕ ਚੁੱਕ ਕੇ ਲੋਨ ਕਰਾ ਕੇ ਬੈਂਕ ਚੋਂ, ਰਿਸ਼ਤੇਦਾਰਾਂ ਦੇ ਅਜੇ ਪੈਸੇ ਮੋੜਨੇ ਪਏ। ਬੱਚੇ ਨੂੰ ਇਹ ਸੀ ਵੀ ਮੈਂ ਵੱਧ ਤੋਂ ਵੱਧ ਕੰਮ ਕਰਾਂ, ਕੰਮ ਕਰਕੇ ਵੀ ਮੈਂ ਆਪਦੇ ਡੈਡੀ ਦੀ ਹੈਲਪ ਕਰ ਦੂੰਗਾ, ਵੀ ਅਸੀਂ ਜਿਹੜਾ ਕਰਜ਼ਾ ਲਿਆ ਵਾਪਸ ਕਰਾਂਗੇ। ਪਰ ਪਰਮਾਤਮਾ ਨੂੰ ਕੋਈ ਹੋਰ ਹੀ ਮਨਜ਼ੂਰ ਸੀ, ਸੁਨੇਹਾ ਸਾਨੂੰ ਕੋਈ ਹੋਰ ਹੀ ਆ ਗਿਆ ਜੀ।
ਪਰਿਵਾਰ ਦੀ ਕੀ, ਇਹਨਾਂ ਦੇ ਫਾਦਰ ਕੀ ਕਰਦੇ, ਕਿਸ ਤਰ੍ਹਾਂ?
ਫਾਦਰ ਇਹਨਾਂ ਦੇ ਵਿਚਾਰਾ ਪ੍ਰਾਈਵੇਟ ਬੱਸ ਦੇ ਕੰਡਕਟਰ ਹੀ ਹੈ ਜੀ, ਤਕਰੀਬਨ ਹੋ ਗਏ 24-25 ਸਾਲ ਜੀ ਕੰਡਕਟਰੀ ਕਰਦੇ ਨੂੰ।
ਜ਼ਮੀਨ ਵਗੈਰਾ?
ਜ਼ਮੀਨ ਦਾ 3-4 ਕਿੱਲੇ ਹੋਣੇ ਜੀ। ਜੇ ਜ਼ਮੀਨਾਂ ਹੋਣ ਫਿਰ ਲੋੜ ਹੀ ਨਹੀਂ ਸੀ ਬਾਹਰ ਭੇਜਣ ਦੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਉਹਦੇ ਪਿੱਛੇ ਦੀ ਡੈੱਡ ਬੋਡੀ ਇੱਥੇ ਲਿਆਂਦਾ?
ਸਾਨੂੰ ਤਾਂ ਸਾਡੀ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ, ਜੋ ਇੱਥੋਂ ਦੇ MP ਹੈ ਜੀ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਾਂਹ ਸੈਂਟਰ 'ਚ ਗੱਲ ਕਰਕੇ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਵੀ ਜਲਦੀ ਤੋਂ ਜਲਦੀ ਇੱਥੇ ਪਹੁੰਚਦੀ ਕਰ ਦੇਣ। ਹੋਰ ਅਸੀਂ ਕੀ ਮੰਗ ਕਰ ਸਕਦੇ।
ਪਰਿਵਾਰ ਦੇ ਵਿੱਚ ਕਿੰਨੇ ਭੈਣ ਭਰਾ ਸੀ?
ਇਹ ਬੇਟਾ ਇਕੱਲਾ ਹੀ ਹੈ ਜੀ।
ਕੋਈ ਕਰਜ਼ਾ ਵੀ ਹੈਗਾ ਪਰਿਵਾਰ 'ਤੇ?
ਕਰਜ਼ਾ ਤਾਂ ਹੁਣ ਦੇਖ ਲਓ ਵੀ 2.5-3 ਕਿੱਲੇ ਵਾਲਾ ਕਿੱਥੋਂ ਭੇਜ ਦੂਗਾ ਜੀ ਬੱਚਾ ਬਾਹਰ। ਫੀਸਾਂ ਸਾਰੀਆਂ ਪਾ ਕੇ 35-40 ਲੱਖ ਰੁਪਇਆ ਉਦੋਂ ਪਹਿਲਾਂ ਰਿਸ਼ਤੇਦਾਰਾਂ ਤੋਂ ਲਿਆ ਜੀ, ਕਿਸੇ ਤੋਂ ਲੱਖ ਫੜਿਆ, ਕਿਸੇ ਤੋਂ 2 ਲੱਖ ਫੜਿਆ ਜੀ। ਕੁਛ ਆਪਣਾ ਗੋਲਡ ਲੋਨ ਕਰਾਇਆ ਜੀ 4 ਲੱਖ ਰੁਪਇਆ, ਅਤੇ 3 ਲੱਖ ਰੁਪਏ ਦੀ ਅਸੀਂ ਲਿਮਟ ਬਣਾ ਕੇ ਦਿੱਤੀ ਸੀਗੀ।
ਹੁਣ ਉਮੀਦ ਜਿਹੀ ਬੱਝੀ ਸੀਗੀ ਵੀ ਚੱਲ ਵੀ ਉਹ ਇੱਕ ਤਾਂ ਸਟੱਡੀ ਖਤਮ ਹੋ ਜਾਊਗੀ ਉਹਦੀ, ਕੰਮ ਵਰਕ ਪਰਮਿਟ ਦੇ ਹੋ ਜਾਊਗਾ, ਰਿਸ਼ਤੇਦਾਰਾਂ ਦੇ ਵੀ ਪੈਸੇ ਮੋੜ ਦਿਆਂਗੇ। ਹੁਣ ਸੁਨੇਹਾ ਕੁਛ ਹੋਰ ਹੀ ਆ ਗਿਆ ਸਾਡੇ ਕੋਲ। ਸਾਨੂੰ ਤਾਂ ਸੁੱਝ ਹੀ ਨਹੀਂ ਰਿਹਾ ਵੀ ਅਸੀਂ ਹੁਣ ਇਹਦੇ ਮੂਹਰੇ ਕੀ ਬੋਲੀਏ। ਸਾਨੂੰ ਕੁਛ ਨਹੀਂ ਸੁੱਝ ਰਿਹਾ ਇਸ ਟਾਈਮ।
ਦੇ ਵਿੱਚ ਬੱਸ ਸਟੈਂਡ ਦੇ ਕੋਲ ਦੋ ਲੁਟੇਰੇ ਇੱਕ ਬਜ਼ੁਰਗ ਔਰਤ ਦੀਆਂ ਬਾਲੀਆਂ ਖਿੱਚ ਕੇ ਫਰਾਰ ਹੋ ਗਏ। ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਔਰ ਇਸੇ ਸੀਸੀਟੀਵੀ ਦੇ ਆਧਾਰ ਦੇ ਉੱਤੇ ਪੁਲਿਸ ਨੇ ਲੁਟੇਰਿਆਂ ਨੂੰ ਕਾਬੂ ਕਰ ਲਿਆ।
ਦਸੰਬਰ ਨੂੰ ਇੱਕ ਵਾਰਦਾਤ ਹੋਈ ਸੀਗੀ ਸਨੈਚਿੰਗ ਦੀ, ਜਿਹਦੇ ਵਿੱਚ ਕਿ ਇੱਥੇ ਬਰਨਾਲੇ ਦੇ ਪ੍ਰੇਮ ਪ੍ਰਧਾਨ ਮਾਰਕੀਟ ਕੋਲੇ ਇੱਕ ਬਜ਼ੁਰਗ ਔਰਤ ਤੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਜਿਹੜਾ ਉਹਨਾਂ ਤੋਂ ਉਹਨਾਂ ਦੀ ਵਾਲੀ ਜਿਹੜੀ ਹੈ ਸਨੈਚ ਕਰ ਲਈ ਸੀ ਤੇ ਉੱਥੋਂ ਫਰਾਰ ਹੋ ਗਏ ਸੀ। ਇਹਦੇ ਵਿੱਚ ਮਦਈ ਦੇ ਬਿਆਨਾਂ ਦੇ ਉੱਤੇ FIR number 601/2025 ਥਾਣਾ ਸਿਟੀ barnala ਜਿਹੜੀ ਦਰਜ ਕਰ ਲਈ ਗਈ ਸੀ ਤੇ ਦੋਸ਼ੀਆਂ ਦੀ ਭਾਲ ਜਿਹੜੀ ਹੈ ਜਾਰੀ ਕੀਤੀ। ਉਸ ਤੋਂ ਬਾਅਦ ਇਹਦੇ ਵਿੱਚ ਸਾਡੇ ਥਾਣਾ ਸਿਟੀ barnala ਦੀ ਪੁਲਿਸ ਨੇ ਮੁਕੱਦਮੇ ਨੂੰ ਟਰੇਸ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਗੈਰੀ ਤੇ ਗੁਰਦੀਪ ਸਿੰਘ ਦੀਪ। ਇਹ ਦੋਨੋਂ ਜਿਹੜੇ ਖੁੱਡੀ ਕਲਾਂ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵਾਲੀ ਸਨੈਚ ਕੀਤੀ ਸੀ, ਉਹ ਜਿਹੜੀ ਹੈ ਬਰਾਮਦ ਕਰ ਲਈ ਗਈ ਆ। ਫਰਦਰ ਤਫਤੀਸ਼ ਜਿਹੜੀ ਜਾਰੀ ਆ।
ਸਰ, ਉਹ ਬਜ਼ੁਰਗ ਦੀ ਮੌਤ ਵੀ ਹੋ ਗਈ ਹੈ, ਇਹ ਕੀ ਪੂਰਾ ਮਾਮਲਾ ਜੀ?
ਇਸ ਬਾਰੇ ਹਲੇ ਸਾਨੂੰ ਕੋਈ ਇੰਟੀਮੇਸ਼ਨ ਵਗੈਰਾ ਨਹੀਂ, ਕੋਈ ਰੁਕਾ ਵਗੈਰਾ ਨਹੀਂ ਰਿਸੀਵ ਹੋਇਆ। ਜੋ ਵੀ ਕੋਈ ਫਰਦਰ ਕੋਈ ਬਿਆਨ ਵਗੈਰਾ ਜਾਂ ਕੋਈ ਇਹੋ ਜਿਹੀ ਸਬੂਤ ਸਾਹਮਣੇ ਆਉਣਗੇ ਤਾਂ ਉਹ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਸਰ, ਮਾੜੇ ਅਨਸਰ ਕੀ ਮੈਸੇਜ ਦੇਣਾ ਚਾਹੋਗੇ?
ਮਾੜੇ ਅਨਸਰਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ barnala ਪੁਲਿਸ ਹਰ ਵੇਲੇ ਆਮ ਨਾਗਰਿਕਾਂ ਦੀ ਸੁਰੱਖਿਆ ਦੇ ਵਿੱਚ ਤੈਨਾਤ ਆ। ਤੁਸੀਂ ਕੋਈ ਵੀ ਇਹੋ ਜਿਹੀ ਕੋਈ ਜਦੋਂ ਕਾਰਵਾਈ ਕਰਦਾ ਹੈ ਕੋਈ ਮਾੜਾ ਅਨਸਰ, ਕੋਈ ਸਨੈਚਿੰਗ ਹੋਵੇ, ਚੋਰੀ ਹੋਵੇ, ਉਹ ਅਸੀਂ ਟਰੇਸ ਕਰ ਲੈਂਦੇ ਹਾਂ ਤੇ ਜਿਹੜਾ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਂਦਾ। ਪਿਛਲੇ ਸਮੇਂ ਦੇ ਵਿੱਚ ਵੀ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਨੇ, ਖਾਸ ਕਰ ਸਨੈਚਿੰਗ ਦੀਆਂ, ਉਹ ਸਾਰੀਆਂ ਹੀ ਅਸੀਂ ਟਰੇਸ ਕੀਤੀਆਂ ਨੇ ਤੇ ਜਿਹੜੇ ਦੋਸ਼ੀ ਫੜੇ ਨੇ। ਤੋ ਇਹੀ ਸਾਡਾ ਤਾਂ ਸੁਨੇਹਾ ਆ ਕਿ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ ਸਾਰੇ ਤੇ ਚੰਗੇ ਆਪਣੇ ਕੰਮਕਾਰ ਦੇ ਵਿੱਚ ਸ਼ਾਮਲ ਹੋਣ। ਮਾੜੇ ਅਨਸਰਾਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹੋ ਜਿਹੀਆਂ ਵਾਰਦਾਤਾਂ, ਚੋਰੀਆਂ, ਸਨੈਚਿੰਗਾਂ ਜੇਕਰ ਕਰੋਗੇ ਤਾਂ ਬਿਲਕੁਲ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ INDIA NEWS PUNJAB ਦੇ ਨਾਲ। ਧੰਨਵਾਦ।
इसको तो फुटबॉल खेलना भी आ गया और इसे तो पियानो बजाने भी आ गया।
चंद्रयान भी उतर गया चांद पर, पर हमें
अब तक टेस्टी राजमा बनाना नहीं आया।
बिना एमडीएच राजमा मसाला के टेस्टी राजमा कैसे बनेगा?
स्वादिष्ट राजमा के लिए एमडीएच राजमा मसाला।
क्या स्वादिष्ट राजमा बनाए।
MDH।
अगर आप बनना चाहते हैं एंकर या फिर आप में है जुनून एक तेज तर्रार न्यूज रिपोर्टर बनने का, तो आप ज्वाइन करें ITV और indianews न्यूज़ एक्स का media school. ITV next media international school का कोर्स आपको मौका देता है देश के दिग्गज एंकर्स के साथ काम करने का। ITV next media international school में आप बेहद नजदीकी से देख पाएंगे किस तरह से ITV network के दिग्गज पत्रकारों की टीम दिन रात खबरों पर काम करती है। इस कोर्स के दौरान आप सीखेंगे एंकरिंग की एक एक बारीकी उन एंकर्स के साथ जो देश को रखते हैं हर खबर से बाखबर। ITV next.